ਬਾਰ-ਬਾਰ ਅੱਡ ਅੱਡ ਕੁਐਸਚਨ ਕਰਨ ਦੀ ਬਜਾਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਾਖੜ ਸਾਹਿਬ ਬੈਠੇ ਆ, ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਬੈਠੇ ਆ।
ਕਾਮਨ
ਇਹ ਜਿਹੜਾ ਮਸਲਾ ਹੈ, ਇਹ ਪਾਰਟੀਆਂ ਦਾ ਮਸਲਾ ਨਹੀਂ, ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸੀਂ ਕਾਨੂੰਨਨ ਠੀਕ ਆ, ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ, ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇੱਕ ਮੁੱਠ ਆਂ। ਅਸੀਂ ਕਾਨੂੰਨ ਦੇ ਨਾਲ ਵੀ, ਪਿਆਰ ਦੇ ਨਾਲ ਵੀ, ਗੱਲਬਾਤ ਨਾਲ ਵੀ ਹਰ ਤਰੀਕੇ 'ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ। ਦੂਜੀ ਗੱਲ, ਮੈਂ ਸਾਰਿਆਂ ਨੂੰ ਕਹਿਣਾ, ਦੂਸਰੇ ਭਰਾਵਾਂ ਨੂੰ ਵੀ, ਇੱਧਰ ਵੀ, ਕਿ ਪਿਆਰ ਦੀ ਬੋਲੀ ਬੋਲੋ। ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ, ਇਵੇਂ ਜੇਕਰ ਸਾਡੀ ਕੋਈ ਲੜਾਈ ਨਹੀਂ। ਸੈਂਟਰ ਦਾ ਮਸਲਾ ਉਲਝਾਇਆ, ਸੈਂਟਰ ਹੀ ਹੱਲ ਕਰੇਗਾ, ਅਸੀਂ ਉਸ ਪਾਸ ਅਪਰੋਚ ਕਰਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਮਤ, ਇੱਕ ਰਾਏ, ਇੱਕ ਜਿੰਦ, ਇੱਕ ਜਾਨ, ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾਂਗੇ। ਬਾਰ-ਬਾਰ ਅੱਡ ਅੱਡ ਕੁਐਸਚਨ ਕਰਨ ਦੀ ਬਜਾਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਾਖੜ ਸਾਹਿਬ ਬੈਠੇ ਆ, ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਬੈਠੇ ਆ।
ਕਾਮਨ
ਇਹ ਜਿਹੜਾ ਮਸਲਾ ਹੈ, ਇਹ ਪਾਰਟੀਆਂ ਦਾ ਮਸਲਾ ਨਹੀਂ, ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸੀਂ ਕਾਨੂੰਨਨ ਠੀਕ ਆ, ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ, ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇੱਕ ਮੁੱਠ ਆਂ। ਅਸੀਂ ਕਾਨੂੰਨ ਦੇ ਨਾਲ ਵੀ, ਪਿਆਰ ਦੇ ਨਾਲ ਵੀ, ਗੱਲਬਾਤ ਨਾਲ ਵੀ ਹਰ ਤਰੀਕੇ 'ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ। ਦੂਜੀ ਗੱਲ, ਮੈਂ ਸਾਰਿਆਂ ਨੂੰ ਕਹਿਣਾ, ਦੂਸਰੇ ਭਰਾਵਾਂ ਨੂੰ ਵੀ, ਇੱਧਰ ਵੀ, ਕਿ ਪਿਆਰ ਦੀ ਬੋਲੀ ਬੋਲੋ। ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ, ਇਵੇਂ ਜੇਕਰ ਸਾਡੀ ਕੋਈ ਲੜਾਈ ਨਹੀਂ। ਸੈਂਟਰ ਦਾ ਮਸਲਾ ਉਲਝਾਇਆ, ਸੈਂਟਰ ਹੀ ਹੱਲ ਕਰੇਗਾ, ਅਸੀਂ ਉਸ ਪਾਸ ਅਪਰੋਚ ਕਰਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਮਤ, ਇੱਕ ਰਾਏ, ਇੱਕ ਜਿੰਦ, ਇੱਕ ਜਾਨ, ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾਂਗੇ। ਬਾਰ-ਬਾਰ ਅੱਡ ਅੱਡ ਕੁਐਸਚਨ ਕਰਨ ਦੀ ਬਜਾਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਾਖੜ ਸਾਹਿਬ ਬੈਠੇ ਆ, ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਬੈਠੇ ਆ।
ਕਾਮਨ
ਇਹ ਜਿਹੜਾ ਮਸਲਾ ਹੈ, ਇਹ ਪਾਰਟੀਆਂ ਦਾ ਮਸਲਾ ਨਹੀਂ, ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸੀਂ ਕਾਨੂੰਨਨ ਠੀਕ ਆ, ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ, ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇੱਕ ਮੁੱਠ ਆਂ। ਅਸੀਂ ਕਾਨੂੰਨ ਦੇ ਨਾਲ ਵੀ, ਪਿਆਰ ਦੇ ਨਾਲ ਵੀ, ਗੱਲਬਾਤ ਨਾਲ ਵੀ ਹਰ ਤਰੀਕੇ 'ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ। ਦੂਜੀ ਗੱਲ, ਮੈਂ ਸਾਰਿਆਂ ਨੂੰ ਕਹਿਣਾ, ਦੂਸਰੇ ਭਰਾਵਾਂ ਨੂੰ ਵੀ, ਇੱਧਰ ਵੀ, ਕਿ ਪਿਆਰ ਦੀ ਬੋਲੀ ਬੋਲੋ। ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ, ਇਵੇਂ ਜੇਕਰ ਸਾਡੀ ਕੋਈ ਲੜਾਈ ਨਹੀਂ। ਸੈਂਟਰ ਦਾ ਮਸਲਾ ਉਲਝਾਇਆ, ਸੈਂਟਰ ਹੀ ਹੱਲ ਕਰੇਗਾ, ਅਸੀਂ ਉਸ ਪਾਸ ਅਪਰੋਚ ਕਰਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਮਤ, ਇੱਕ ਰਾਏ, ਇੱਕ ਜਿੰਦ, ਇੱਕ ਜਾਨ, ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾਂਗੇ। ਬਾਰ-ਬਾਰ ਅੱਡ ਅੱਡ ਕੁਐਸਚਨ ਕਰਨ ਦੀ ਬਜਾਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਾਖੜ ਸਾਹਿਬ ਬੈਠੇ ਆ, ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਬੈਠੇ ਆ।
ਕਾਮਨ
ਇਹ ਜਿਹੜਾ ਮਸਲਾ ਹੈ, ਇਹ ਪਾਰਟੀਆਂ ਦਾ ਮਸਲਾ ਨਹੀਂ, ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸੀਂ ਕਾਨੂੰਨਨ ਠੀਕ ਆ, ਅਸੀਂ ਇਨਸਾਫ ਦੇ ਤੌਰ ਤੇ ਲੜਦੇ ਹਾਂ। ਇਸ ਕਰਕੇ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇੱਕ ਮੁੱਠ ਹਾਂ। ਅਸੀਂ ਕਾਨੂੰਨ ਦੇ ਨਾਲ ਵੀ, ਪਿਆਰ ਦੇ ਨਾਲ ਵੀ, ਗੱਲਬਾਤ ਨਾਲ ਵੀ ਹਰ ਤਰੀਕੇ 'ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ। ਦੂਜੀ ਗੱਲ, ਮੈਂ ਸਾਰਿਆਂ ਨੂੰ ਕਹਿਣਾ, ਦੂਸਰੇ ਭਰਾਵਾਂ ਨੂੰ ਵੀ, ਇੱਧਰ ਵੀ, ਕਿ ਪਿਆਰ ਦੀ ਬੋਲੀ ਬੋਲੋ। ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ, ਇਵੇਂ ਜੇਕਰ ਸਾਡੀ ਕੋਈ ਲੜਾਈ ਨਹੀਂ। ਸੈਂਟਰ ਦਾ ਮਸਲਾ ਉਲਝਾਇਆ, ਸੈਂਟਰ ਹੀ ਹੱਲ ਕਰੇਗਾ, ਅਸੀਂ ਉਸ ਪਾਸ ਅਪਰੋਚ ਕਰਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਮਤ, ਇੱਕ ਰਾਏ, ਇੱਕ ਜਿੰਦ, ਇੱਕ ਜਾਨ, ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾਂਗੇ।